ਦੋਸਤੋ, ਤੁਸੀਂ ਜੁੜੇ ਹੋ ਖਾਸ ਬੰਦੇ ਚੈਨਲ ਨਾਲ ਤੇ ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ ਟਰੈਕਟਰ ਕੰਪਨੀ ਸੋਨਾਲੀਕਾ ਜਾਂ ਸੋਲਿਸ ਬਾਰੇ। ਸੋਨਾਲੀਕਾ ਕਿਸਾਨ ਭਰਾਵਾਂ ਵਿੱਚ ਬਹੁਤ ਹਰਮਨ ਪਿਆਰਾ ਟਰੈਕਟਰ ਆ। ਅੱਜ ਦੇ ਸਮੇਂ ਵਿੱਚ ਸੋਨਾਲੀਕਾ ਦੇਸ਼ ਦੀ ਤੀਜੀ ਵੱਡੀ ਕੰਪਨੀ ਬਣ ਚੁੱਕੀ ਹੈ। ਸੋਨਾਲੀਕਾ ਟਰੈਕਟਰ ਦੀ ਸ਼ੁਰੂਆਤ ਸੰਨ ਉੱਨੀ ਸੌ ਪਚਾਨਵੇਂ ਵਿੱਚ ਪੰਜਾਬ ਦੇ ਹੁਸ਼ਿਆਰਪੁਰ ਵਿੱਚ ਲਛਮਣ ਦਾਸ ਮਿੱਤਲ ਜੀ ਦੁਆਰਾ ਕੀਤੀ ਗਈ ਸੀ ਤੇ ਅੱਜ ਦੇ ਟਾਈਮ ਉਹਨਾਂ ਦੇ ਦੋ ਸੁਪੁੱਤਰ ਆ ਗਏ, ਜਿਨ੍ਹਾਂ ਦਾ ਨਾਮ ਅਮਰਿਤ ਸਾਗਰ ਮਿੱਤਲ ਜੋ ਵਾਈਸ ਚੇਅਰਮੈਨ ਆ ਤੇ ਦੀਪਕ ਮਿੱਤਲ ਜੋ ਹੈਗਾ ਮੇਨ ਡਾਇਰੈਕਟਰ ਆ ਇਸ ਕੰਪਨੀ ਦਾ। ਤੇ ਇਹ ਕੰਪਨੀ ਵੀਹ ਹਾਰਸ ਪਾਵਰ ਤੋਂ ਲੈ ਕੇ ਇੱਕ ਸੌ ਵੀਹ ਹਾਰਸ ਪਾਵਰ ਤੱਕ ਦੇ ਟਰੈਕਟਰ ਬਣਾਉਂਦੀ ਹੈਗੀ। ਭਾਰਤੀ ਟਰੈਕਟਰ ਉਦਯੋਗ ਦੇ ਵਿੱਚ ਇਸ ਕੰਪਨੀ ਦੀ ਗਿਆਰਾਂ ਪਰਸੈਂਟ ਹਿੱਸੇਦਾਰੀ ਬਣ ਚੁੱਕੀ ਹੈ ਅੱਜ ਦੇ ਟਾਈਮ। ਦੋਸਤੋ, ਉੱਨੀ ਸੌ ਛਿਆਨਵੇਂ ਦੇ ਵਿੱਚ ਇਸ ਕੰਪਨੀ ਨੇ ਪਹਿਲਾ ਟਰੈਕਟਰ ਬਣਾਇਆ ਸੀ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਦੇ ਵਿੱਚ ਸੋਨਾਲੀਕਾ ਟਰੈਕਟਰ ਕੰਪਨੀ ਨੇ ਇੱਕ ਫਰੈਂਚ ਟਰੈਕਟਰ ਕੰਪਨੀ ਆ ਜਿਹਨੂੰ ਰਨੋਲਟ ਐਗਰੀਕਲਚਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹਦੇ ਨਾਲ ਹੱਥ ਮਿਲਾਇਆ। ਫਿਰ ਉਹਦੇ ਅਧੀਨ ਟਰੈਕਟਰ ਬਣਾਉਣੇ ਸ਼ੁਰੂ ਕਰ ਦਿੱਤੇ, ਜਾਂ ਕਹਿ ਲਓ ਵੀ ਜਿਹੜਾ ਮਾਰਕੀਟਿੰਗ ਦਾ ਸਟਰਕਚਰ ਸੀਗਾ ਉਸ ਕੰਪਨੀ ਨੇ ਲੈ ਲਿਆ ਸੀਗਾ ਵੀ ਵਿਦੇਸ਼ਾਂ ਦੇ ਵਿੱਚ ਟਰੈਕਟਰ ਕਿਵੇਂ ਵੇਚਣਾ, ਭਾਰਤ ਦੇ ਵਿੱਚ ਕਿਵੇਂ ਵੇਚਣਾ। ਜਦੋਂ ਉਸ ਕੰਪਨੀ ਨਾਲ ਹੱਥ ਮਿਲਾ ਲਿਆ ਜਿਹੜੀ ਫਰੈਂਚ ਟਰੈਕਟਰ ਕੰਪਨੀ ਸੀ ਰਨੋਲਟ ਐਗਰੀਕਲਚਰ, ਤਾਂ ਉਹਦੇ ਅਧੀਨ ਇੰਟਰਨੈਸ਼ਨਲ ਪੱਧਰ ਤੇ ਵੀ ਟਰੈਕਟਰਾਂ ਦੀ ਮਾਰਕੀਟਿੰਗ ਕਰਨੀ ਸ਼ੁਰੂ ਕਰ ਦਿੱਤੀ। ਅੰਤਰਰਾਸ਼ਟਰੀ ਪੱਧਰ ਤੇ ਸੋਲਿਸ ਤੇ ਭਾਰਤ ਦੇ ਵਿੱਚ ਸੋਨਾਲੀਕਾ ਨਾਂ ਦੇ ਹੀ ਟਰੈਕਟਰ ਵੇਚਣੇ ਸ਼ੁਰੂ ਕਰ ਦਿੱਤੇ ਗਏ। ਫਿਰ ਦੋ ਹਜ਼ਾਰ ਪੰਜ ਦੇ ਵਿੱਚ ਸੋਨਾਲੀਕਾ ਨੇ ਰਨੋਲਟ ਐਗਰੀਕਲਚਰ ਤੋਂ ਆਪਣੀ ਹਿੱਸੇਦਾਰੀ ਕੱਢ ਲਈ ਜਾਂ ਕਹਿ ਲਓ ਅਲੱਗ ਕਰ ਲਈ। ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਬਲੈਕ ਸਟੋਨ ਨਾਂ ਦੀ ਕੰਪਨੀ ਨਾਲ ਹੱਥ ਮਿਲਾਇਆ, ਜੋ ਅੱਜ ਵੀ ਕਹਿੰਦੇ ਇਸ ਕੰਪਨੀ ਨਾਲ ਇਹਨਾਂ ਦੀ ਹਿੱਸੇਦਾਰੀ ਚੱਲ ਰਹੀ ਹੈਗੀ। ਇਹ ਕੰਪਨੀ ਹਰ ਸਾਲ ਤਿੰਨ ਲੱਖ ਤੋਂ ਵੱਧ ਟਰੈਕਟਰ ਬਣਾਉਂਦੀ ਆ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਆ ਕੇ ਕੰਪਨੀ ਨੇ ਆਪਣੀ ਇੱਕ ਵੈਬਸਾਈਟ ਵੀ ਲਾਂਚ ਕੀਤੀ, ਜਿਹਦੇ ਵਿੱਚ ਹੋਰ ਪ੍ਰੋਡਕਟਾਂ ਬਾਰੇ ਜਾਣਕਾਰੀ ਦਿੱਤੀ ਗਈ ਜਾਂ ਟਰੈਕਟਰ ਆ ਗਏ ਉਹਨਾਂ ਦੇ ਰੇਟ ਲਿਸਟਾਂ ਦਿੱਤੀਆਂ ਗਈਆਂ ਤਾਂ ਕਿ ਕਿਸਾਨ ਭਰਾਵਾਂ ਨੂੰ ਉੱਥੋਂ ਜਾਣਕਾਰੀ ਪ੍ਰਾਪਤ ਹੋ ਸਕੇ। ਇਸ ਟਰੈਕਟਰ ਕੰਪਨੀ ਦੇ ਟਰੈਕਟਰਾਂ ਤੋਂ ਇਲਾਵਾ ਹੋਰ ਵੀ ਹੌਲੀ-ਹੌਲੀ ਜਿਵੇਂ ਸੰਦ ਬਣਾਉਣੇ ਸ਼ੁਰੂ ਕਰ ਦਿੱਤੇ। ਇਸ ਟਰੈਕਟਰ ਕੰਪਨੀ ਨੇ ਹੋਰ ਵੀ ਟਰੈਕਟਰਾਂ ਤੋਂ ਬਾਅਦ ਇਸ ਕੰਪਨੀ ਨੇ ਹੋਰ ਵੀ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਇੰਪਲੀਮੈਂਟ ਬਣਾਉਣੇ ਸ਼ੁਰੂ ਕਰ ਦਿੱਤੇ, ਜਿਵੇਂ ਰੋਟਾਵੇਟਰ, ਰੀਪਰ, ਸੁਪਰ ਸੀਡਰ, ਜਿਹਦੇ ਵਿੱਚ ਇਸ ਕੰਪਨੀ ਨੂੰ ਹੋਰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲੀ। ਕਈ ਵਾਰ ਇਸ ਕੰਪਨੀ ਨੂੰ ਬੈਸਟ ਟਰੈਕਟਰ ਦਾ ਅਵਾਰਡ ਵੀ, ਸੁਪਰ ਸੀਡਰ, ਜਿਹਦੇ ਵਿੱਚ ਇਸ ਕੰਪਨੀ ਨੂੰ ਹੋਰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲੀ। ਇਸ ਕੰਪਨੀ ਨੂੰ ਕਈ ਵਾਰ ਬੈਸਟ ਟਰੈਕਟਰ ਦਾ ਅਵਾਰਡ ਵੀ ਮਿਲ ਚੁੱਕਿਆ। ਦੋ ਹਜ਼ਾਰ ਦੋ ਦੇ ਵਿੱਚ ਬੈਸਟ ਟਰੈਕਟਰ ਰਹਿ ਚੁੱਕਾ ਇਹਨਾਂ ਦਾ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਸੋਨਾਲੀਕਾ ਦਾ ਸਾਢੇ ਸੱਤ ਸੌ ਟਰੈਕਟਰ ਆਉਂਦਾ ਗਾ, ਉਹਨੂੰ ਬੈਸਟ ਅਵਾਰਡ ਮਿਲਿਆ ਗਾ। ਤੇ ਇਹਦੇ ਪਿੱਛੇ, ਇਹ ਐਡੀ ਵੱਡੀ ਕੰਪਨੀ ਖੜ੍ਹੀ ਕਰਨ ਦੇ ਪਿੱਛੇ ਜੋ ਲਛਮਣ ਦਾਸ ਮਿੱਤਲ ਜੀ, ਉਹਨਾਂ ਦਾ ਬਹੁਤ ਵੱਡਾ ਇਤਿਹਾਸ ਰਿਹਾ ਹੈਗਾ। ਉਹ ਇੱਕ ਛੋਟੀ ਜਿਹੀ ਐਲ I C company ਤੋਂ ਇੱਕ ਐਡੇ ਵੱਡੀ ਟਰੈਕਟਰ ਕੰਪਨੀ ਦੇ ਮਾਲਕ ਬਣੇ ਹੈਗੇ। ਐਲ I C ਦੇ ਵਿੱਚ ਜੋਬ ਕਰਦੇ ਸੀ। ਤਾਂ ਇਹਦੇ ਨਾਲ ਸੰਬੰਧਿਤ ਅਸੀਂ ਜਾਣਕਾਰੀ ਅੱਗੇ ਲੈ ਕੇ ਆਵਾਂਗੇ। ਫਿਲਹਾਲ ਇਸ ਟਰੈਕਟਰ ਬਾਰੇ ਇੰਨੀ ਕੁ ਜਾਣਕਾਰੀ ਅਸੀਂ ਤੁਹਾਨੂੰ ਦੱਸੀ ਹੈਗੀ, ਕਿਵੇਂ ਸ਼ੁਰੂਆਤ ਹੋਈ ਤੇ ਕਿਵੇਂ ਇਸ ਕੰਪਨੀ।